ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਹਾ 2018 ਤੋਂ ਲੋਕ ਭਲਾਈ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵਰਸਾਏ ਗਏ ਬਾਬਾ ਜਾਖੜ ਜੀ ਦੇ ਜੱਦੀ ਪਿੰਡ ਨਰੂੜ ਵਿਖੇ ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। NRI ਸੰਗਤਾਂ ਦੀ ਮਦਦ ਨਾਲ, ਡਿਸਪੈਂਸਰੀ ਲੈਬੋਰਟਰੀ ਦੇ ਸਹਿਯੋਗ ਨਾਲ ਹੜ੍ਹ ਇਲਾਕਿਆਂ ਵਿੱਚ ਲਗਾਤਾਰ ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਜੀ। ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਪਿੰਡ ਗੱਗੋਵਾਲ, ਗੱਗੋ ਮਹਿਲ ਵਿਖੇ ਇਸ ਵਕਤ ਗੁਰੂ ਘਰ ਵਿੱਚ ਕੈਂਪ ਚੱਲ ਰਿਹਾ। ਇਹ ਪਿੰਡ ਭਾਈ ਜੈਤਾ ਜੀ ਦਾ ਜੱਦੀ ਪਿੰਡ ਵਾ ਤੇ ਇੱਥੇ ਡਾਕਟਰਾਂ ਟੀਮ ਮਰੀਜ਼ਾਂ ਚੈੱਕ ਕਰਕੇ ਦਵਾਈ ਫ੍ਰੀ ਦੇ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਗੱਗੋਮਾਹਲ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਜੋ ਸਾਡੀ ਮੈਡੀਕਲ ਟੀਮ ਆਈ ਆ ਗੁਰੂ ਨਾਨਕ ਦੇਵ ਚੈਰੀਟੇਬਲ, ਅਸੀਂ ਉਹਨਾਂ ਦਾ ਜੀ ਆਇਆਂ ਕਹਿੰਦੇ ਜੀ। ਸਾਡੇ ਵੈਲਫੇਅਰ ਆਰਗੇਨਾਈਜੇਸ਼ਨ, ਵਾਈਟਲ ਆਰਗੇਨਾਈਜੇਸ਼ਨ ਦੀ ਟੀਮ ਇਹਨਾਂ ਨਾਲ ਸਹਿਯੋਗ ਕਰ ਰਹੀ ਆ, ਜਿਹਦੇ ਕਿ ਸਾਡੇ ਪੰਜਾਬ ਵਾਈਸ ਸਰਦਾਰ ਪ੍ਰੈਜ਼ੀਡੈਂਟ ਸੂਬੇਦਾਰ ਮੇਜਰ ਦਿਲਬਾਗ ਸਿੰਘ ਜੀ ਡਿਊਟੀ ਕਰ ਰਹੇ ਨੇ, ਜਿਨ੍ਹਾਂ ਨੂੰ ਇਸ ਡਿਊਟੀ ਕਰਨ ਦੌਰਾਨ ਹੜ੍ਹ ਪ੍ਰਭਾਵਿਤ ਏਰੀਏ ਵਿੱਚ ਜਾਂਦੇ ਆਉਂਦੇ ਉਹਨਾਂ ਦੀ ਸਕੂਟਰ ਤੋਂ ਡਿੱਗਣ ਨਾਲ ਸੱਜੀ ਲੱਤ ਟੁੱਟ ਗਈ ਸੀ। ਇਸ ਕਰਕੇ ਉਹ ਸਾਡੇ 'ਚ ਇਸ ਟਾਈਮ ਹਾਜ਼ਰ ਨਹੀਂ ਆ। ਔਰ ਜਿਹੜੀ ਸਾਡੀ ਬਾਕੀ ਟੀਮ ਆ, ਆਈਆਂ ਹੋਈਆਂ ਟੀਮਾਂ ਦੇ ਸਹਿਯੋਗ ਨਾਲ ਪਿੰਡ ਪਿੰਡ ਜਾ ਕੇ ਮੈਡੀਕਲ ਜਾਂ ਹੋਰ ਵੀ ਕੁਝ ਸੇਵਾਵਾਂ ਆ ਰਹੀਆਂ ਨੇ, ਹੜ੍ਹ ਪ੍ਰਭਾਵਿਤ ਏਰੀਏ ਵਿੱਚ ਜਾ ਕੇ ਉਹਨਾਂ ਵੰਡ ਰਹੇ ਨੇ। ਔਰ ਇਹ 8ਵੇਂ ਮਹੀਨੇ ਤੋਂ ਲੈ ਕੇ 9ਵਾਂ ਤੇ 10ਵਾਂ 11ਵਾਂ ਮਹੀਨਾ ਸ਼ੁਰੂ ਹੋ ਗਿਆ ਹੈ। ਇਹ ਐਕਸ ਆਰਮੀ ਔਰ ਜੋ ਔਨ ਆਰਮੀ ਆ, ਕਾਫੀ ਦੇਰ ਕੰਮ ਕਰਦੀ ਰਹੀ ਆ ਔਰ ਹੁਣ ਵੀ ਸਾਡੀ ਜਿਹੜੀ ਵੈਟਰਨਲ ਵੈਲਫੇਅਰ ਆਰਗੇਨਾਈਜੇਸ਼ਨ ਇਹਨਾਂ ਦੇ ਨਾਲ ਕੰਮ ਕਰ ਰਹੀ ਆ। ਸਾਡੀਆਂ ਇਸ ਟਾਈਮ ਦੋ ਟੀਮਾਂ ਮੈਡੀਕਲ ਦੀਆਂ ਲੱਗੀਆਂ ਇਹਨਾਂ, ਜੋ ਇੱਕ ਹੁਸ਼ਿਆਰਪੁਰ ਤੋਂ ਆਈ ਆ, ਉਹ ਲੱਗੀ ਹੋਈ ਆ ਗੁਰੂ ਨਾਨਕ ਦੇਵ ਚੈਰੀਟੇਬਲ ਦੀ, ਔਰ ਦੂਸਰੀ ਸਾਡੀ ਟੀਮ ਜਿਹੜੀ ਆ ਉਹ ਫਲਿੱਪਕਾਰਟ ਦੀ ਆਈ ਹੋਈ ਆ, ਜੋ ਕਿ ਅਜਨਾਲੇ ਸਾਈਡ 'ਤੇ ਕੰਮ ਕਰ ਰਹੀ ਆ। ਅਸੀਂ ਇਹਨਾਂ ਟੀਮਾਂ ਦਾ ਆਇਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜੋ ਵੀ ਹੜ੍ਹ ਪ੍ਰਭਾਵਿਤ ਜਾਂ ਪਰੇਸ਼ਾਨ ਹੋਏ ਨੇ ਲੋਕ ਪਾਣੀ ਆਉਣ ਦੀ ਵਜ੍ਹਾ ਨਾਲ, ਹੜ੍ਹ ਆਉਣ ਨਾਲ, ਉਹਨਾਂ ਦੀ ਸੇਵਾ ਕਰ ਰਹੇ ਨੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਇਸੇ ਤਰ੍ਹਾਂ ਹੀ ਸਾਨੂੰ ਮਨੁੱਖਤਾ ਦੀ ਸੇਵਾ ਕਰਦੇ ਰਹਿਣਾ ਚਾਹੀਦਾ ਵਾ, ਕਿਉਂਕਿ ਕਦੀ ਵੀ ਕਿਸੇ ਵੀ ਦੇਸ਼ ਵਿੱਚ, ਸਟੇਟ ਵਿੱਚ, ਡਿਸਟ੍ਰਿਕਟ ਵਿੱਚ ਕੋਈ ਵੀ ਪ੍ਰੋਬਲਮ ਆ ਸਕਦੀ ਆ। ਕੋਈ ਪਾਣੀ ਆ ਗਿਆ, ਹੜ੍ਹ ਆ ਗਿਆ, ਭੂਕੰਪ ਆ ਗਿਆ, ਤੇ ਉਹਦੇ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹਨਾਂ ਦੀ ਟੀਮ ਵਿੱਚ ਸਰਦਾਰ ਡਾਕਟਰ ਹਰਦੇਵ ਸਿੰਘ ਜੀ, ਹਰਵਿੰਦਰ ਸਿੰਘ ਜੀ ਖਾਲਸਾ ਔਰ ਜੋਗਨਪ੍ਰੀਤ ਸਿੰਘ ਜੀ ਔਰ ਬਲਸੀਰ ਸਿੰਘ ਜੀ ਹੁਸ਼ਿਆਰਪੁਰ ਤੇ ਪਹੁੰਚੇ ਨੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਜੀ ਆਇਆਂ ਕਹਿੰਦੇ ਹਾਂ। ਇਹ ਪਿੰਡ ਪਿੰਡ ਜਾ ਕੇ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੋੜ ਦੇ ਸਹਿਯੋਗ ਨਾਲ, NRI ਸੰਗਤ ਦੀ ਮਦਦ ਨਾਲ ਸੰਸਥਾ ਵੱਲੋਂ ਹਲਕਾ ਅਜਨਾਲਾ ਦੇ ਪਿੰਡ ਡੰਡੀਆਂ ਵਿਖੇ ਕੈਂਪ ਚੱਲ ਰਿਹਾ। ਡਾਕਟਰਾਂ ਟੀਮ ਦਵਾਈ ਦੇ ਰਹੀ ਹੈ ਜੀ। ਝੂਲਦੇ ਨਿਸ਼ਾਨ ਰਹਿਣ ਪੰਤ ਮਹਾਰਾਜ ਦੇ। ਗੁਰੂ ਘਰ ਵਿਖੇ ਇਸ ਵਕਤ ਕੈਂਪ ਚੱਲ ਰਿਹਾ ਜੀ। ਮਰੀਜ਼ਾਂ ਨੂੰ ਚੈੱਕਅਪ ਕਰਕੇ ਦਵਾਈ ਦਿੱਤੀ ਜਾ ਰਹੀ ਹੈ ਜੀ। ਅੱਜ ਸਾਡੇ ਨਾਲ ਲੋਕਲ ਸੂਬੇਦਾਰ ਬਖਸ਼ੀਸ਼ ਸਿੰਘ ਜੀ, ਜੋ ਇੰਜੀਨੀਅਰ ਕੋਰ ਤੋਂ ਰਿਟਾਇਰ ਹੋਏ ਨੇ ਜੀ, ਉਹ ਸਾਡੇ ਸੇਵਾਵਾਂ ਨਿਭਾ ਰਹੇ ਨੇ ਜੀ।
ਠੀਕ ਆ।
ਧੰਨਵਾਦ ਕਰਦੇ ਇਹਨਾਂ ਦਾ ਜੀ। ਡਾਕਟਰ ਬਲਦੇਵ ਸਿੰਘ ਜੀ ਪਿੰਡ ਕਲਰਾ ਤੋਂ ਸੇਵਾ ਨਿਭਾ ਰਹੇ ਨੇ ਜੀ। ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੋੜ ਦੇ ਸਹਿਯੋਗ ਨਾਲ ਸੰਸਥਾ ਵੱਲੋਂ NRI ਸੰਗਤਾਂ ਦੀ ਮਦਦ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਜੀ। ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਸੰਸਥਾ ਵੱਲੋਂ ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਜੀ।